ਬਰਸਾਤਾਂ ਦਾ ਦੌਰ ਲਗਾਤਾਰ ਜਾਰੀ ਹੈ। ਹਿਮਾਚਲ ਪਹਾੜੀ ਇਲਾਕਿਆਂ ਵਿੱਚੋਂ ਵੀ ਬਾਰਿਸ਼ਾਂ ਲਗਾਤਾਰ ਜਾਰੀ ਹਨ, ਜਿਸ ਕਾਰਨ ਅ, ਸੰਗਰੂਰ ਦੇ ਵਿੱਚ ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਤਾਂ ਘੱਗਰ ਦਰਿਆ ਹਨ ਜੋ ਉਹ ਅ, ਭਰੇ ਪਏ ਹਨ, ਜਿਸ ਸਬੰਧ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਅੱਜ ਇੱਥੇ ਦੌਰਾ ਕਰਨ ਆਏ ਹਨ ਤੇ ਨਾਲ ਉਹਨਾਂ ਦੇ ਡੀਸੀ ਸਾਹਿਬਾਨ ਵੀ ਤੇ ਜੋ ਪ੍ਰਸ਼ਾਸਨ ਹੈ ਉਹ ਵੀ ਨਾਲ ਅ, ਮੌਜੂਦ ਹੈ, ਸਾਰਾ ਜਾਇਜ਼ਾ ਲੈ ਰਹੇ ਹਨ। ਤੇ ਕਿਤੇ ਨਾ ਕਿਤੇ ਜੋ ਇਹਨਾਂ ਨੇ ਦੱਸਿਆ ਸੀ ਕਿ ਜੋ ਹਾਲਾਤ ਹਨ ਉਹਨਾਂ ਦੇ ਉੱਪਰ ਅ, ਫਿਲਹਾਲ ਦੀ ਘੜੀ ਕਾਬੂ ਹਨ ਅਤੇ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਜੋ ਡੰਗਰ ਪਸ਼ੂ ਹਨ ਉਹਨਾਂ ਨੂੰ ਕਿਸੇ ਉੱਚੀ ਥਾਂ ਤੇ ਰ- ਅ, ਖੜਾ ਕੇ ਰੱਖਣ ਤਾਂ ਜੋ ਤਾਂ ਜੋ ਉਹਨਾਂ ਨੂੰ ਕੋਈ ਨੁਕਸਾਨ ਨਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਅ, ਮੰਤਰੀ ਸਾਹਿਬ ਖੁਦ ਆਪ ਆ ਕੇ ਇੱਥੇ ਅ, ਜਾਇਜ਼ਾ ਲੈ ਰਹੇ ਹਨ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਕਿਹੋ ਜਿਹੇ ਹਾਲਾਤ ਨੇ?
ਅ, ਦੇਖੋ, ਅਸੀਂ ਤਾਂ ਪਰਮਾਤਮਾ ਅੱਗੇ ਬੇਨਤੀ ਕਰ ਸਕਦੇ ਹਾਂ ਕਿ ਇਹ ਜਿਹੜੀ ਬਾਰਿਸ਼ ਹੋ ਰਹੀ ਹੈ ਕੁਦਰਤ ਦਾ, ਕਿਉਂਕਿ ਕੁਦਰਤ ਦਾ ਕਹਿਰ ਹੁੰਦਾ ਗਾ, ਅਸੀਂ ਤਾਂ ਪਰਮਾਤਮਾ ਅੱਗੇ ਬੇਨਤੀ ਕਰ ਸਕਦੇ ਹਾਂ ਕਿ ਪਰ ਲੇਕਿਨ ਸਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ, ਕਿਉਂਕਿ ਪੰਜਾਬੀ ਜਿਹੜੇ ਨੇਗੇ ਉਹ ਇੱਕ ਦੂਜੇ ਦਾ ਸਾਥ ਦੇਣ ਦੇ ਵਿੱਚ ਮੋਹਰੀ ਹੁੰਦੇ ਨੇ। ਇਸ ਦੁੱਖ ਸਮੇਂ ਦੇ ਉੱਤੇ ਅ, ਮੈਂ ਸਮਝਦਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਪਾਣੀ ਜਿਹੜਾ ਮੈਂ ਘੱਗਰ ਦੇ ਆਪਾਂ ਬੈੱਡ ਤੇ ਖੜ੍ਹੇ ਆਂਗੇ, ਕੰਟਰੋਲ ਹੇਠ ਹੈਗਾ। ਲਗਭਗ ਸੱਤ ਸੌ ਤਰਤਾਲੀ ਪੁਆਇੰਟ ਸੱਤ ਜਿਹੜਾ ਉਹ ਉਹਦੇ ਪੁਆਇੰਟ ਨੇਗੇ, ਹਜੇ ਲਗਭਗ ਸਾਢੇ ਚਾਰ ਪੁਆਇੰਟ ਪਿੱਛੇ ਨੀਚੇ ਆ ਪਾਣੀ। ਸੋ ਪਾਣੀ ਘਟਣ ਦੀ ਸੰਭਾਵਨਾ ਗੀ ਜੇਕਰ ਮੀਂਹ ਜਿਹੜਾ ਉਹ ਬੰਦ ਹੋ ਜਾਵੇ। ਸੋ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਗਾ। ਸੋ ਮਸ਼ੀਨ ਲਾਤੀ, ਕਿਉਂਕਿ ਇਹ ਜਿਹੜਾ ਇੱਥੇ ਜਿਹੜੀ ਆ ਕੇ ਇਹ ਜਿਹੜੀ ਬੂਟੀ ਆ ਫਸ ਜਾਂਦੀ ਆ, ਜਦੋਂ ਬੂਟੀ ਫਸ ਜਾਂਦੀ ਆ ਉਹਨੂੰ ਕੱਢਣ ਲਈ ਅਸੀਂ ਲਗਾਤਾਰ ਆ ਮਸ਼ੀਨ ਜਿਹੜੀ ਇੱਥੇ ਖੜ੍ਹੀ ਕੀਤੀ ਹੋਈ ਆ, ਇੱਕ ਹੋਰ ਮੰਗਾਈ ਆ ਦੁਬਾਰੇ, ਕਿਉਂਕਿ ਇੱਥੇ ਫਸ ਜਾਂਦੀ ਆ, ਫਲੋ ਘੱਟ ਜਾਂਦਾ, ਫਿਰ ਇੱਧਰ ਉੱਚਾ ਹੋ ਜਾਂਦਾ ਗਾ। ਸੋ ਅੱਜ ਦੋ ਘੰਟਿਆਂ 'ਚ ਸਾਫ਼ ਹੋ ਜਾਊਗਾ। ਸੋ ਲਗਾਤਾਰ ਉਹ ਦੇਖੋ ਕੱਢ ਕੇ ਮਸ਼ੀਨ ਜਿਹੜੀ ਆ ਅ, ਅ, ਜਿਹੜਾ ਅ, ਬਾਹਰ ਸਾਈਡ ਤੇ ਫੈ ਕੱਢਿਆ ਜਾ ਰਿਹਾ ਤਾਂ ਕਿ ਨੁਕਸਾਨ ਨਾ ਹੋਵੇ।
ਸਰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਅ, ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਇਸ ਦੁੱਖ ਦੀ ਘੜੀ 'ਚ ਇੱਕ ਦੂਜੇ ਦਾ ਸਾਥ ਦਿਓ। ਪੈਨਿਕ ਹੋਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਪਰ ਆਪਣੇ ਪੁਖਤਾ ਪ੍ਰਬੰਧ ਰੱਖੋ। ਆਪਣੇ ਪਸ਼ੂਆਂ ਨੂੰ ਜਿਹੜਾ ਅ, ਘੱਟੋ ਘੱਟ ਉਹ ਉੱਚੀਆਂ ਥਾਵਾਂ 'ਤੇ ਰੱਖੋ, ਬੱਚਿਆਂ ਨੂੰ ਜਿਹੜਾ ਹੈਗਾ ਉਹ ਸੇਫ ਜਗ੍ਹਾ 'ਤੇ ਰੱਖੋ, ਘਰ ਦਾ ਜਿਹੜਾ ਕੀਮਤੀ ਸਮਾਨ ਆ ਉਹ ਵੀ ਸੇਫ ਜਗ੍ਹਾ 'ਤੇ ਲੈ ਜਾਓ ਤਾਂ ਕਿ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ, ਨੁਕਸਾਨ ਜ਼ਿਆਦਾ ਨਾ ਹੋਵੇ।
ਸਰ, ਜਿੱਥੇ ਪਾਣੀ ਆਇਆ ਹੈ ਉੱਥੇ ਲਗਾਤਾਰ ਡੰਗਰ ਪਸ਼ੂ ਵੀ ਭੁੱਖੇ ਨੇ, ਉਹਨਾਂ ਵਾਸਤੇ ਕੀ ਇੰਤਜ਼ਾਮ ਕੀਤਾ ਜਾ ਰਿਹਾ?
ਬਿਲਕੁਲ, ਅ, ਬਹੁਤ ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾ ਨੇਗੀਆਂ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਗਾਤਾਰ ਅਸੀਂ ਉੱਥੇ ਰਾਸ਼ਨ ਵੀ ਪਹੁੰਚਾ ਰਹੇ ਹਾਂ, ਬਸਤਾਂ ਵੀ ਪਹੁੰਚਾ ਰਹੇ ਹਾਂ। ਹਰ ਰੋਜ਼ ਕੋਈ ਪੰਦਰਾਂ ਟਰੱਕ ਲੈ ਕੇ ਜਾ ਰਿਹਾ, ਕੋਈ ਪੰਜਾਹ ਟਰੱਕ ਲੈ ਕੇ ਜਾ ਰਿਹਾ। ਅਸੀਂ ਉੱਥੇ ਹੈੱਡਕੁਆਟਰ ਬਣਾਏ ਨੇ, ਉੱਥੋਂ ਲੋਕਾਂ ਨੂੰ ਪਿੰਡਾਂ 'ਚ ਉਹ ਸਮਾਨ ਜਿਹੜਾ ਵੰਡਿਆ ਜਾ ਰਿਹਾ। ਕਿਸੇ ਕਿਸਮ ਦੀ ਜਿਹੜੀ ਆ ਉਹ ਦਿੱਕਤ ਨਹੀਂ ਆਉਣ ਦੇਵਾਂਗੇ।
ਸਰ, ਜੋ ਹਰਿਆਣਾ ਨੇ ਸਟੇ ਲਈ ਹੋਈ ਹੈ ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੇਰੀ ਤਾਂ ਇਹੀ ਆ ਕਿ ਕਾਫੀ ਸਾਰਾ ਹਿੱਸੇ ਦਾ ਬੈੱਡ ਜਿਹੜਾ ਇਸ ਘੱਗਰ ਦਰਿਆ ਦਾ ਉਹ ਆਲਰੇਡੀ ਚੌੜਾ ਕੀਤਾ ਹੋਇਆ ਔਰ ਕੁਝ ਹਿੱਸੇ ਦੇ ਉੱਤੇ ਹਰਿਆਣਾ ਸਟੇਟ ਨੇ ਸਟੇ ਲਈ ਹੋਈ ਆ। ਸਾਡੀ ਤਾਂ ਬੇਨਤੀ ਆ ਕਿ ਹਰਿਆਣਾ ਨੂੰ ਸਟੇ ਵਕੇਟ ਕਰਾ ਲਈ ਜਾਵੇ, ਕੇਸ ਵਾਪਸ ਲੈ ਲਿਆ ਜਾਵੇ। ਅਸੀਂ ਇਹਦਾ ਬੈੱਡ ਹੋਰ ਚੌੜਾ ਕਰ ਦੇਵਾਂਗੇ, ਕਿਉਂਕਿ ਇਹ ਪਾਣੀ ਪੰਜਾਬ ਦਾ ਨਹੀਂ, ਪਿੱਛੋਂ ਵੀ ਪਾਣੀ ਹਰਿਆਣੇ ਦਾ ਹੀ ਆਉਂਦਾ ਗਾ, ਹਰਿਆਣੇ ਤੋਂ ਪਿੱਛੇ ਹਿਮਾਚਲ ਦਾ ਆਉਂਦਾ ਗਾ। ਸੋ ਦੋ ਤਿੰਨ ਸਟੇਟਾਂ ਦਾ ਪਾਣੀ ਆਉਂਦਾ ਗਾ। ਅਸੀਂ ਇਹਦਾ ਬੈੱਡ ਚੌੜਾ ਕਰ ਦੇਵਾਂਗੇ ਤਾਂ ਮਾਮਲਾ ਹੱਲ ਹੋ ਜਾਊਗਾ, ਲੋਕ ਸੇਫ ਰਹਿਣਗੇ। ਇਹ ਜਿਹੜੇ ਪਿੰਡ ਨੇਗੇ, ਲਗਭਗ ਦੋ ਤਿੰਨ ਸਾਲਾਂ ਬਾਅਦ ਇਹ ਪੰਜਾਹ ਪੰਜਾਹ ਪਿੰਡ, ਸੱਠ ਸੱਠ ਪਿੰਡ ਬਰਬਾਦ ਹੋ ਜਾਂਦੇ ਨੇਗੇ, ਉਹ ਬਰਬਾਦੀ ਤੋਂ ਜਿਹੜਾ ਬਚਿਆ ਜਾ ਸਕੂਗਾ। ਸੋ ਮੇਰੀ ਤਾਂ ਵੀ ਕੇਂਦਰ ਸਰਕਾਰ ਨੂੰ ਅਪੀਲ ਆ ਕਿ ਹਰਿਆਣਾ ਸਰਕਾਰ ਨੂੰ ਜਿਹੜਾ ਹੈਗਾ ਕੰਪੈਲ ਕੀਤਾ ਜਾਵੇ, ਉਹਨਾਂ ਨੂੰ ਕਿਹਾ ਜਾਵੇ ਕਿ ਉਹ ਕੇਸ ਵਾਪਸ ਲੈਣ, ਅਸੀਂ ਮਸਲੇ ਦਾ ਹੱਲ ਕਰਾਂਗੇ।
ਠੀਕ ਹੈ ਸਰ। ਇਹ ਸਨ ਸਾਡਾ ਵਿੱਤ ਮੰਤਰੀ ਪੰਜਾਬ, ਜਿਨ੍ਹਾਂ ਨੇ ਜਾਇਜ਼ਾ ਲਿਆ ਹੈ, ਤੇ ਡੀਸੀ ਸਾਹਿਬ ਵੀ ਮੌਜੂਦ ਨੇ। ਡੀਸੀ ਸਾਹਿਬ, ਕੀ ਕਹਿਣਾ ਚਾਹੋਗੇ, ਕਿਹੋ ਜਿਹੇ ਹਾਲਾਤ ਨੇ?
ਅ, ਫਿਲਹਾਲ ਜਿਹੜੇ ਹਾਲਾਤ ਨੇ ਬਿਲਕੁਲ ਕਾਬੂ 'ਚ ਨੇ, ਬਟ ਅਸੀਂ ਪੂਰਾ ਅਲਰਟ ਹਾਂ। ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਪੰਦਰਾਂ ਪੁਆਇੰਟਾਂ ਤੇ ਬਰੀਚ ਹੋਈ ਸੀ, ਅਸੀਂ ਪਰਸੋਂ ਤੇ ਕੱਲ੍ਹ ਆਲਰੇਡੀ ਇੱਕ ਲੱਖ ਇੱਕ ਲੱਖ ਬੈਗ ਜਿਹੜੇ ਸੀ ਸਾਡੇ ਕੋਲ ਪਹਿਲਾਂ ਸੀ ਤੇ ਦੋ ਲੱਖ ਬੈਗ ਹੋਰ ਲੈ ਕੇ, ਸੈਂਡ ਬੈਗ ਜਿਹੜੇ ਨੇ, ਰੇਤਾ ਦੇ ਬੈਗ ਜਿਹੜੇ ਤਿਆਰ ਕਰਕੇ ਅਸੀਂ ਸਟਰੈਂਥਨਿੰਗ ਜਿਹੜੀ ਹੈ ਆਲਰੇਡੀ ਕਰ ਦਿੱਤੀ ਹੋਈ ਹੈ ਤੇ ਕਰ ਵੀ ਰਹੇ ਹਾਂ। ਬਟ ਬਰਸਾਤ ਥੋੜ੍ਹੀ ਘੱਟ ਹੋ ਜਾਏ ਕਿ ਆਪਾਂ ਆਪਣੀ ਸਟਰੈਂਥਨਿੰਗ ਦਾ ਕੰਮ ਚਾਲੂ ਕਰੀਏ, ਤੇ ਸਾਨੂੰ ਪੂਰੀ ਆਸ ਹੈ ਕਿ ਆਪਾਂ ਤਗੜੇ ਹੋ ਕੇ ਸਮਾਂ ਜਿਹੜਾ ਲੰਘਾਵਾਂਗੇ ਐਂਡ ਬਰਸਾਤ ਬਸ ਥੋੜ੍ਹੀ ਇੱਕ ਵਾਰੀ ਘੱਟ ਜੇ। ਇੱਕ ਮੈਂ ਜਿਹੜਾ ਆਪ ਜੀ ਦੇ ਦਰਸ਼ਕਾਂ ਨੂੰ ਸੁਨੇਹਾ ਜ਼ਰੂਰ ਦੇਣਾ ਚਾਹਾਂਗਾ ਕਿ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈ ਉਹਦਾ ਕੰਟਰੋਲ ਰੂਮ ਨੰਬਰ ਹੈ ਸਤਾਸੀ ਦੋ ਸੌ ਪੰਜਾਹ ਉਨੱਤੀ ਸੱਤ ਪਚਾਸੀ, ਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਦਾ ਜ਼ੀਰੋ ਸੋਲਾਂ ਬਹੱਤਰ ਤੇਈ ਇਕਤਾਲੀ ਛਿਆਨਵੇਂ। ਮੈਂ ਨੰਬਰ ਰਿਪੀਟ ਕਰਦਾ, ਇਰੀਗੇਸ਼ਨ ਡਿਪਾਰਟਮੈਂਟ ਦਾ ਸਤਾਸੀ ਦੋ ਸੌ ਪੰਜਾਹ ਉਨੱਤੀ ਸੱਤ ਪਚਾਸੀ ਤੇ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਦਾ ਜ਼ੀਰੋ ਸੋਲਾਂ ਬਹੱਤਰ ਤੇਈ ਇਕਤਾਲੀ ਛਿਆਨਵੇਂ। ਧੰਨਵਾਦ।
ਜੀ ਬਿਲਕੁਲ, ਇਸ ਤਰ੍ਹਾਂ ਡੀਸੀ ਸਾਹਿਬ ਅਤੇ ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਨੇ ਸਾਰਾ ਜਾਇਜ਼ਾ ਲਿਆ ਹੈ ਤੇ ਕਿਹਾ ਹੈ ਕਿ ਹਾਲਾਤ ਕਾਬੂ ਦੇ ਵਿੱਚ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.